ਜਿਹੜਾ ਜਿਹੜਾ ਵੀਰ ਜੀ, ਨਹੀਂ ਨਹੀਂ ਤੁਸੀਂ ਤੁਸੀਂ ਵੀਰ ਜੀ ਕਿਹਾ ਨਾ ਵੀ ਮੋਦੀ ਸਾਹਿਬ ਘਰਾਣਿਆਂ ਨੂੰ ਪੈਸੇ ਦੇ ਰਹੇ ਨੇ, ਛੋਟੇ ਮੋਟੇ ਲੋਨ ਦੇ ਰਹੇ ਨੇ।
ਤੁਸੀਂ ਮੋਦੀ ਸਾਹਿਬ ਜਿਹੜੇ ਨੇ ਕਿਸਾਨੀ ਦੇ ਹੱਕ 'ਚ ਬੋਲ ਰਹੇ ਨੇ, ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜਾ ਮੋਦੀ ਸਾਹਿਬ ਦਾ ਪੰਦਰਾਂ ਪੰਦਰਾਂ ਲੱਖ ਦੀ ਸਾਡੇ ਤਾਂ ਉਹੀ ਨਹੀਂ ਮੁੱਕਿਆ ਸਾਤੋਂ ਆਇਆ ਵਾ। ਦੂਜੀ ਗੱਲ, ਜਿਹੜੀ ਤੁਸੀਂ ਧਰਨੇ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਦਿੱਲੀ ਧਰਨੇ ਤੇ ਵੇਖਿਆ ਹੀ ਆ ਵੀ ਇਹਨਾਂ ਨੇ ਕੀ ਉੱਥੇ ਗੰਦੀਆਂ ਕਰਤੂਤਾਂ ਕੀਤੀਆਂ ਨੇ, ਕੀ ਉੱਥੇ ਗੰਦੀਆਂ ਕਰਤੂਤਾਂ ਕੀਤੀਆਂ ਨੇ। ਨੌਜਵਾਨ ਸਾਡੇ ਲੜਕੇ ਦੀ ਅਸੀਂ ਜਾ ਕੇ ਟਰਾਲੀਆਂ 'ਚ ਹੱਥ ਬੰਨ੍ਹਦੇ ਰਹੇ ਹਾਂ ਵੀ ਪੁੱਤਰੋ ਬਚ ਕੇ ਬਚ ਕੇ। ਉਹਨੇ ਜਿਹੜਾ ਤੁਸੀਂ ਤੁਹਾਡੇ ਯਾਦ ਨਹੀਂ, ਉਹ ਬਲਦੇਵ ਸਿੰਘ ਸਰਸਾ, ਉਹ ਬਜ਼ੁਰਗ ਬੰਦਾ ਵਿਚਾਰਾ ਅੱਸੀ ਸਾਲ ਦਾ ਯਾਰ, ਉਹਨੇ ਦਿਨ ਰਾਤ ਇੱਕ ਕਰਤੀ। ਧੰਨਵਾਦ ਆ, ਮੈਂ ਕਹਿੰਦਾ ਸਲੂਟ ਆ, ਸਲਾਮ ਆ ਉਸ ਬੰਦੇ ਨੂੰ। ਅਸੀਂ ਵੀ ਨਹੀਂ ਉਨੀ ਭੱਜ ਨੱਠ ਕਰ ਰਹੇ। ਉਹ ਸਾਰੀ ਸਾਰੀ ਰਾਤ ਦੇਖਿਆ ਜਿੱਥੇ ਤੋਂ ਧਰਨਾ ਸਿਰੇ ਤੋਂ ਸਿਰੇ ਤੱਕ ਲੱਗਿਆ ਵਾ ਦੀ। ਇੱਕ ਦਿਨ ਜਾ ਕੇ ਉੱਥੇ ਦਿੱਲੀ ਸਟੇਜ ਖਾਲੀ ਛੱਡ ਜਾਂਦੇ ਸੀ ਪਹਿਲਾਂ, ਉੱਥੇ ਜਾ ਕੇ ਕਿਸੇ ਨੇ ਉਹੀ ਬੋਲਤਾ ਵੀ ਅੱਜ ਅਲਰਟ ਹੋ ਜਾਓ, ਸਾਰੇ ਬੰਦੇ ਟਰਾਲੀ ਹੁੰਦਾ ਸੀ, ਆਊਟ ਸਟੇਟ ਖੜੇ ਸੀ। ਸਰਕਾਰ ਕੁਝ ਵੀ ਕਰਾ ਰਹੀ ਆ। ਸਾਡੀ ਬਾਦਲ ਸਰਕਾਰ ਨੇ ਸਾਡੇ ਤੇ ਬਰਗਾੜੀ ਗੋਲੀ ਚਲਾਤੀ, ਅਸੀਂ ਕੀ ਕਰਤਾ? ਉੱਥੇ ਕੁਝ ਵੀ ਹੋ ਸਕਦਾ ਸੀ। ਇੱਕ ਬਲਦੇਵ ਸਿੰਘ ਸਰਸਾ, ਇੱਕ ਮੁੰਡਾ ਲੱਖਾ ਸਿਧਾਣਾ, ਇੱਕ ਹਰਮੀਤ ਸਿੰਘ ਕਾਦੀਆਂ, ਇਹਨਾਂ ਤਿੰਨਾਂ ਬੰਦਿਆਂ ਨੇ ਜਿਹੜਾ ਪਹਿਰਾ ਦਿੱਤਾ ਅਸੀਂ ਵੀ ਨਹੀਂ ਦੇ ਸਕਦੇ। ਲੱਖਾ ਸਿਧਾਣਾ ਮੁੰਡਾ ਜੀਪ 'ਚ, ਹਰਮੀਤ ਸਿੰਘ ਕਾਦੀਆਂ ਟਰੈਕਟਰ ਤੇ, ਸਾਰੀ ਸਾਰੀ ਰਾਤ ਉਹ ਵੀਹ ਵੀਹ ਬੰਦਿਆਂ ਨੂੰ ਲੈ ਕੇ ਸਿਰੇ ਤੋਂ ਸਿਰੇ ਤੱਕ ਘੁੰਮਦੇ ਰਹੇ ਨੇ। ਜਿਹੜਾ ਸਾਡਾ ਦਾਸ ਵੀ ਉੱਥੇ ਕਿਸਾਨ ਰਹਿ ਕੇ ਆਇਆ, ਜਦ ਤੋਂ ਬਾਅਦ ਬਿਮਾਰ ਹੋਏ ਵੇ, ਹੁਣ ਤੱਕ ਸਰੀਰ ਸੈੱਟ ਨਹੀਂ ਆਇਆ ਹੈ। ਜਿਹੜੀ ਗੱਲ ਠੀਕ ਆ, ਸਾਡੇ ਬੱਤੀ ਪ੍ਰਧਾਨ ਸਾਡੇ ਸਾਰੇ ਸਤਿਕਾਰਯੋਗ ਨੇ। ਪਹਿਲਾਂ ਉੱਥੇ ਮੀਡੀਆ ਕਰਦਾ ਸੀ ਲੰਗਰ ਲੰਗਰ ਰਾਸ਼ਨ ਕਿੰਨੇ ਦਿਨ ਦਾ, ਜਦ ਵੇਖਿਆ ਉੱਥੇ ਕਾਰ ਸੇਵਾ ਵਾਲੇ ਬਾਬਿਆਂ ਦੇ ਲਾਗੇ ਢੇਰ ਤੇ ਗੋਦੀ ਮੀਡੀਆ ਦੀ ਬੋਲਚੀ ਬੰਦ ਹੋ ਗਈ। ਫਿਰ ਉਹਨਾਂ ਨੇ ਇਹੀ ਪੁੱਛਣਾ ਸ਼ੁਰੂ ਕਰਤਾ। ਉਹਨਾਂ ਨੇ ਸੋਚਿਆ ਵੀ ਜਿਹੜੇ ਟਰਾਲੀਆਂ ਦੇ ਨੇ ਅਨਪੜ੍ਹ ਲੋਕ ਨੇ, ਪੜ੍ਹੇ ਲਿਖੇ ਉਹ ਸਾਡੇ ਡਾਕਟਰ ਦਰਸ਼ਨਪਾਲ ਪੜ੍ਹਿਆ ਲਿਖਿਆ ਮੁੰਡਾ, ਹਰਮੀਤ ਕਾਦੀਆਂ ਪੜ੍ਹਿਆ ਲਿਖਿਆ, ਰਾਜੇਵਾਲ ਪੜ੍ਹਿਆ ਲਿਖਿਆ, ਠੀਕ ਆ। ਅਸੀਂ ਨਹੀਂ ਪੜ੍ਹ, ਜਿਹੜੇ ਸਾਡੇ ਕਮਾਂਡ ਕਰਦੇ ਨੇ ਉਹ ਸਾਡੇ ਬੰਦੇ ਪੜ੍ਹੇ ਲਿਖੇ ਨੇ। ਆ ਕਈ ਮੀਡੀਆ ਦੇ ਇੱਕ ਦੋ ਦੇਖੇ ਨੇ ਘਰੇ ਬੈਠੇ ਫੇਸਬੁੱਕਾਂ, ਉਹ ਰੰਗਰੇਟੇ ਗੁਰੂ ਦੇ ਬੇਟੇ ਰੰਗਰੇਟੇ, ਸਾਡੀ ਸ਼ਾਨ ਯਾਰ, ਸਾਡੀ ਜਾਨ ਆ ਬੈਠੀ ਅੱਜ ਸਾਰੇ ਮਜ਼ਦੂਰ ਵੀ, ਕਿਸਾਨ ਵੀ, ਸਾਰੀਆਂ ਕਿ ਜਥੇਬੰਦੀਆਂ। ਅੱਧੇ ਜੇ ਇੱਕ ਦੋ ਬੰਦਾ ਗਲਤ ਬੋਲ ਜਾਂਦਾ, ਇਹ ਥੋੜ੍ਹਾ ਵੀ ਸਾਰੇ ਕਿ ਬਰਾਦਰੀ ਗਲਤ ਹੋ ਗਈ। ਜਿਹੜੀ ਤੁਸੀਂ ਦਿੱਲੀ ਦੇਖਿਆ ਯਾਰ ਸਰਕਾਰ ਆ, ਹੁਣ ਦੇਖੋ ਤੁਸੀਂ ਤਾਜ਼ੀ ਦਿਖਾ ਰਹੇ ਨੇ ਉਹੀ ਬਲਦੇਵ ਸਿੰਘ ਸਰਸਾ, ਤੂੰ ਕਹਿੰਦਾ ਮੇਰੇ ਨਾਂ ਨਹੀਂ ਜਾ, ਅਸੀਂ ਉਹਨੂੰ ਸਿਵੇ ਤੱਕ ਨਹੀਂ ਭੁੱਲ ਸਕਦੇ ਬੰਦੇ ਨੂੰ। ਉਹ ਆ ਹੁਣ ਫੇਰ ਫੜ ਕੇ ਨਹੀਂ ਨਹੀਂ
ਨਹੀਂ, ਅੱਜ ਅਸੀਂ ਬਲਦੇਵ ਸਿੰਘ ਸਿਰਸਾ ਦੀ ਨਹੀਂ ਗੱਲ ਕਰ ਰਹੇ ਹੈਗੇ, ਹਰਿਆਣੇ ਦੇ ਹੋ ਜਥੇਬੰਦੀ
ਨਹੀਂ ਉਹ ਹਰਿਆਣੇ ਦਾ ਤੁਸੀਂ ਉਹ ਦੱਸਿਆ ਸੀ ਵੀ ਤੁਸੀਂ ਤੁਹਾਡੇ ਦਿਮਾਗ 'ਚ ਨਹੀਂ, ਉਹ ਬਲਦੇਵ ਸਿੰਘ ਜਿਹੜਾ ਸਰਸਾ ਬਹੁਤ ਹੀ ਵਧੀਆ ਬੰਦਾ ਹੈ। ਉਹਨੇ ਇੱਕ ਬੰਦਾ ਫੜਿਆ, ਹੁਣ ਉਹ ਹਰਿਆਣੇ ਵਾਲੀ ਪੁਲਿਸ ਦੇ ਰੋੜੇ ਮਾਰ ਰਿਹਾ, ਮੀਡੀਆ ਦੇ ਸਾਹਮਣੇ ਕਰਤਾ। ਹਰਿਆਣਾ ਪੁਲਿਸ ਦਾ ਮੁਲਾਜ਼ਮ ਹਰਿਆਣਾ ਉਹਦੇ ਪਰ ਰੋੜੇ, ਇਹ ਵੀਡੀਓ ਚੱਲ ਰਹੀ ਹੈ ਯਾਰ। ਉਹ ਬਲਦੇਵ ਸਿੰਘ ਸਰਸੇ ਨੇ ਫੜਿਆ ਉੱਥੇ ਵੀ, ਦਿੱਲੀ ਵੀ ਅਸੀਂ ਅੱਖੀਂ ਵੇਖਿਆ, ਉੱਥੇ ਥਾਣੇ ਤੇ ਜਾ ਕੇ ਕਰਨ ਦੀ ਤੇ ਘੰਟੇ ਬਾਅਦ ਉਹ ਬੰਦੇ ਨੂੰ ਛੱਡ ਦਿੰਦੇ ਸੀ ਪੁਲਿਸ ਯਾਰ। ਸਰਕਾਰ ਕੁਝ ਵੀ ਕਰ ਸਕਦੀ ਆ।
ਜੀ। ਅੱਛਾ, ਤੁਸੀਂ ਲੱਖੇ ਸਿਧਾਣੇ ਬਾਰੇ ਕੀ ਸੋਚਦੇ ਹੋ? ਉਹ ਕਿਸ ਉਹਨਾਂ ਦਾ ਕੰਮਕਾਰ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਜੀ, ਜਿਹੜਾ ਦੇਖੋ ਆ ਮੁੰਡਾ ਭਾਨਾ ਸਿੱਧੂ ਵੀ ਆ, ਠੀਕ ਆ, ਅਸੀਂ ਕਦੇ ਮਿਲੇ ਨਹੀਂ, ਉੱਥੇ ਦੇਖੇ ਨੇ ਵਿਚਾਰੇ ਧਰਨੇ 'ਚ ਯਾਰ। ਇੱਕ ਜਿਹੜੇ ਆ ਕੀ ਮੈਂ ਭੁੱਲ ਗਿਆ, ਜਿਹੜੇ ਪੈਸੇ ਲੈਂਦੇ ਏਜੰਟ, ਨਹੀਂ ਨਹੀਂ ਜਿਹੜੇ ਏਜੰਟ ਨੇ ਪੈਸੇ ਲੈਂਦੇ ਨੇ, ਇਹਨਾਂ ਨਾਲ ਤੂੰ ਮੈਂ ਟੱਕਰ ਲੈ ਲਾਂਗੇ ਲੈ ਲਾਂਗੇ।
ਕੋਈ ਨਹੀਂ, ਆਰਾਮ ਸਹਿਜੇ ਬੋਲ ਲਓ ਤੁਸੀਂ, ਕੋਈ ਨਹੀਂ। ਹਾਂ
ਇਹਨਾਂ ਏਜੰਟਾਂ ਦੇ ਕਿੱਥੇ ਤੱਕ ਮਤਲਬ ਹੱਥ ਨੇ, ਆਪਾਂ ਆਮ ਬੰਦੇ ਦਾ ਸੋਚ ਵੀ ਨਹੀਂ ਸਕਦਾ। ਮੈਂ ਕਹਿੰਦਾ ਧੰਨਵਾਦ ਆ ਉਹਦਾ। ਚੱਲ ਜੇ ਮੁੰਡਾ ਖੁੰਡਾ ਗਲਤ ਨਹੀਂ ਬੋਲਣਾ ਚਾਹੀਦਾ, ਅਸੀਂ ਮੰਨਦੇ ਆ ਜੇ ਗਲਤ ਬੋਲ ਗਿਆ। ਦੂਜੀ ਗੱਲ ਜਿਹੜੀ ਮਾਨ ਸਾਹਿਬ ਦੀ ਗੱਲ ਆ, ਅਸੀਂ ਬਾਦਲਾਂ ਦੇ ਉਲਟ ਬੋਲਦੇ, ਜਦ ਤਾਂ ਬੜੀਆਂ ਵੀਡੀਓ ਲਾਉਂਦੇ ਸੀ। ਅਸੀਂ ਅਕਾਲੀ ਦਲ ਆ ਬਾਈ ਜੀ। ਉੱਨੀ ਸੌ ਸੱਠ ਦੇ ਵਿੱਚ, ਉੱਨੀ ਸੌ ਸੱਠ ਕਦੋਂ ਸੀਗਾ, ਬਲਦਾਂ ਦੀਆਂ ਢੱਗਿਆਂ ਦੀਆਂ ਖੇਤੀ ਦੀ ਅਕਾਲੀ ਦਲ ਪਿੱਛੇ ਘਰ ਬਰਬਾਦ ਹੋ ਗਏ। ਅਸੀਂ ਜਦ ਉਲਟ ਬੋਲਦੇ ਜਦ ਤਾਂ ਇਹ ਬੜਾ, ਅਸੀਂ ਤਾਂ ਯਾਰ ਡਰਦੇ ਹੁੰਦੇ ਸੀ ਅਕਾਲੀ ਕਾਂਗਰਸੀ ਐਮਐਲਏ ਤੋਂ, ਇਹਨੇ ਮਾਨ ਸਾਹਿਬ ਨਹੀਂ ਬੋਲਣ ਆਇਆ।
ਹਾਂ, ਅੱਛਾ।
ਜਿਹੜਾ ਤੁਸੀਂ ਲੱਖੇ ਦੀ ਗੱਲ ਕਰਦੇ ਹੋ, ਲੱਖਾ ਦਾ ਸਾਹਿਬ ਦੱਸ ਰਿਹਾ ਯਾਰ ਵੀ ਵੀ ਸਾਨੂੰ ਮਲੂਕਾ ਸਾਹਿਬ ਨੇ ਲਾਇਆ। ਵੀ ਤੁਸੀਂ ਆਪ ਸਿਆਣੇ ਹੋ, ਜਿੰਨਾ ਚਿਰ ਸਹਿ ਨਹੀਂ ਹੁੰਦੀ। ਉਹ ਲੱਖਾ ਦੱਸ ਰਿਹਾ ਹੈ ਯਾਰ, ਇੰਟੈਲੀਜੈਂਟ ਬੰਦਾ।
ਨਹੀਂ, ਅਸੀਂ ਪਿੱਛੇ ਦੀ ਨਹੀਂ ਗੱਲ ਕਰ ਰਹੇ, ਅਸੀਂ ਤਾਂ ਹੁਣ ਮੌਜੂਦਾ ਸਮੇਂ ਕਹਿ ਰਹੇ ਹਾਂ ਕਿ ਸਵਾਲ ਇਹ ਹੈ।
ਬਈ ਹੁਣ ਤਾਂ ਉਹ ਬਹੁਤ ਵਧੀਆ। ਦੇਖੋ ਜਿਹੜੇ ਅੱਖਾਂ ਦੇ ਸਾਹਮਣੇ ਉਹ ਕੰਮ ਕਰ ਰਹੇ ਨੇ, ਕੋਈ ਵੀ ਆ, ਜਦੋਂ ਬੰਦਾ ਠੀਕ ਕਰਦਾ ਉਹਨੂੰ ਤਾਂ ਆਪਾਂ ਠੀਕ ਹੀ ਕਹਾਂਗੇ। ਪਿੱਛੇ ਜਿਹੜਾ ਹੋ ਗਿਆ ਹੋ ਗਿਆ, ਪਿੱਛੇ ਗਲਤੀ ਇੱਕ ਏਜ ਹੁੰਦੀ ਆ, ਧੀ ਪੁੱਤ ਆਪਣਾ ਕਾਲਜ 'ਚ ਜਾਂਦਾ, ਉਹ ਏਜ ਹੋਰ ਹੁੰਦੀ ਆ।
ਜੀ
ਅੱਜ ਕੋਈ ਲੱਖਾਂ ਤੋਂ ਗਲਤ ਕੰਮ ਕਰਾ ਕੇ ਦਿਖਾਵੇ, ਅਸੀਂ ਮੰਨ ਜਾਗੇ।
ਜੀ ਜੀ
ਹਾਲਾਂਕਿ ਮਿਲਿਆ ਨਹੀਂ, ਸਾਡਾ ਕੋਈ ਵਾਹ ਨਹੀਂ ਵਾਸਤਾ ਨਹੀਂ, ਪਰ ਉਹ ਸੋਸ਼ਲ ਮੀਡੀਆ ਤੇ ਦੇਖਦੇ ਰਹਿੰਦੇ ਅਸੀਂ।
ਜੀ
ਅੱਜ ਦੀ ਜਿਹੜੀ ਡੇਟ ਆ, ਜਿਹੜੀ ਨੌਲੇਜ ਆ, ਮੈਂ ਤਾਂ ਹੈਰਾਨ ਆ ਯਾਰ ਉਸ ਬੰਦੇ ਤੋਂ, ਉਹ ਪੜ੍ਹਿਆ ਲਿਖਿਆ, ਸਾਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਅਨਪੜ੍ਹ ਬੰਦੇ ਆ। ਅਸੀਂ ਤਾਂ ਚੱਕ ਲੋਕ ਸਾਰਾ ਪੜਨਾ, ਪੰਥ ਨੂੰ ਖਤਰਾ ਜੀ, ਪੰਥ ਨੂੰ ਖਤਰਾ। ਸਾਡੇ ਵੱਡੇ ਵਡੇਰੇ ਲੰਘੇ, ਅਸੀਂ ਲੰਘਣ ਵਾਲਾ, ਸਾਤੋਂ ਤਾਂ ਪੰਥ ਦਾ ਖਤਰਾ ਹੀ ਦੂਰ ਨਹੀਂ ਹੋਇਆ। ਉਸੇ ਪੰਥ ਨੇ ਸਾਡੇ ਤੇ ਬਰਗਾੜੀ ਗੋਲੀਆਂ ਚਲਾਤੀਆਂ ਯਾਰ, ਜਿਹੜੇ ਪੰਥ ਨੂੰ ਅਸੀਂ ਮੰਨਦੇ ਰਹੇ ਵੀ ਸਾਡਾ ਪੰਥ ਆ। ਹੈਂ, ਅਠੱਤਰ ਤੋਂ ਬਾਅਦ ਅਸੀਂ ਜਿਹੜਾ ਅਠੱਤਰ ਦੇ ਤੇਰਾਂ ਸਿੰਘ ਸ਼ਹੀਦ ਹੋਏ ਸੀ, ਉਹਨਾਂ ਵਿੱਚ ਅਸੀਂ ਵੀ ਕਾਤਲ ਆ। ਉਹ ਪੁੱਛੋ ਕਿਵੇਂ ਅਸੀਂ ਮੁੜ ਮੁੜ ਯਕੀਨ ਕਰਦੇ ਰਹੇ, ਮੁੜ ਮੁੜ ਇਹਨਾਂ ਨੂੰ ਵੋਟਾਂ ਪਾਉਂਦੇ ਰਹੇ। ਅੱਜ ਇਹ ਫੇਰ ਕਹਿੰਦੇ ਸਾਡੇ ਤੇ ਭਰੋਸਾ ਕਰੋ। ਦੱਸੋ ਯਾਰ ਕਿੱਡੀ ਕੀ ਕੀ ਦੱਸੀਏ ਯਾਰ, ਸੁਮੇਧ ਸੈਣੀ ਲਾਤਾ। ਜਿਹੜੇ ਪੰਥ ਦੇ ਨਾਂ ਤੇ ਅਸੀਂ ਸਰਕਾਰ ਬਣਾਈ, ਉਸੇ ਪੰਥ ਦੇ ਨਾਂ ਤੇ ਸਾਡਾ ਨੌਜਵਾਨੀ ਦਾ ਘਾਣ ਕੀਤਾ। ਸੁਮੇਧ ਸੈਣੀ ਦੇ ਮੂਹਰੇ ਪੰਜ ਅਫਸਰ ਦੀ ਆਈਪੀਐਸ ਅਫਸਰ, ਚਾਹੇ ਕੋਈ ਵੱਡਾ ਛੋਟਾ, ਹਰੇਕ ਬੰਦੇ ਦਾ ਚਾਅ ਹੁੰਦਾ ਵੀ ਮੇਰੀ ਸਨੌਲਟੀ ਨਾ ਮਰੇ।
ਨਾ ਜੀ।
ਪੰਜ ਅਫਸਰਾਂ ਦਾ ਸਨੌਲਟੀ ਕੱਟ ਕੇ ਉਹਨੂੰ ਡੀਜੀਪੀ ਲਾਇਆ। ਕੀ ਗੱਲ, ਕੋਈ ਗੁਰਸਿੱਖ ਦਾ ਕੋਈ ਥੀ ਨਹੀਂ ਸੀ ਕੋਈ ਡੀਜੀਪੀ ਲੱਗਣ ਵਾਲਾ? ਉਹ ਜਿਹੜਾ ਸੁਮੇਧ ਸੈਣੀ ਨੇ ਚੰਦ ਚਾੜ੍ਹੇ ਯਾਰ, ਉਹ ਸਾਰਾ ਪੰਜਾਬ ਬੱਚਾ ਬੱਚਾ ਜਾਣਦਾ।
ਜੀ। ਆਪਣੇ ਨਾਲ ਇੱਥੇ ਘੁੰਮਣ ਸਾਹਿਬ ਨੇ ਜਿਹੜੇ ਰਾਜੇਵਾਲ ਯੂਨੀਅਨ ਨਾਲ ਸੰਬੰਧਿਤ ਨੇ। ਘੁੰਮਣ ਸਾਹਿਬ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਇੱਕ ਗੈਰ ਰਾਜਨੀਤਿਕ, ਉਹਨਾਂ ਵੱਲੋਂ ਉੱਥੇ ਧਰਨਾ ਦਿੱਤਾ ਜਾ ਰਿਹਾ ਸ਼ੰਭੂ ਬਾਰਡਰ ਤੇ, ਨੌਜਵਾਨ ਬੈਠੇ ਨੇ ਅਲੱਗ-ਅਲੱਗ ਬਾਰਡਰਾਂ ਤੇ ਨੇ, ਡੱਬਵਾਲੀ ਇਹੀ ਹਾਲਾਤ ਨੇ, ਬਕਾਇਦਾ ਚੰਡੀਗੜ੍ਹ ਵੀ ਬੜੀ ਜ਼ਿਆਦਾ ਸਖਤੀ ਹੈ ਉਧਰ ਐਂਟਰ ਹੋਣ ਤੇ ਵੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਉਹ ਮੁਸ਼ਕਲ ਦੇ ਵਿੱਚ ਨੇ, ਆਪਸ ਦੇ ਵਿੱਚ ਬੇਸ਼ੱਕ ਗਿਲੇ ਸ਼ਿਕਵੇ ਸੌ ਹੋਣਗੇ, ਹੁਣ ਕੀ ਹੋਣਾ ਚਾਹੀਦਾ ਹੈ? ਇਕੱਠੇ ਹੋਣਾ ਚਾਹੀਦਾ ਹੈ ਜਾਂ ਉਹਨਾਂ ਦਾ ਤਰੀਕਾ ਗਲਤ ਹੈ?
ਦੇਖੋ, ਜਿੱਥੇ ਤੱਕ ਮੋਰਚੇ ਦਾ ਸਵਾਲ ਹੈ, ਸਾਡੇ ਨਾਲ ਦਿੱਲੀ ਰਹੇ ਨੇ ਆ ਕੇ, ਚਾਹੇ ਉਹ ਅੱਡ ਉਹਨਾਂ ਨੇ ਰਾਜਨੀਤਿਕ ਬਣਾ ਲਿਆ, ਚਾਹੇ ਸੰਯੁਕਤ ਕਿਸਾਨ ਮੋਰਚਾ ਹੈ, ਮੰਗਾਂ ਇੱਕੋ ਹੀ ਨੇ।
ਤੁਸੀਂ ਨਾ ਜਾਇਓ ਜੀ, ਆ ਇੱਕ ਮਿੰਟ ਆ ਜਾਓ। ਹਾਂ, ਦੋ ਮਿੰਟ, ਦੋ ਮਿੰਟ ਵਾਸਤੇ ਆ ਜਾਓ, ਦੋ ਮਿੰਟ ਕਰਕੇ ਆ ਜਾਓ, ਥੋੜੀ ਸਪੀਡ ਬਹੁਤ ਵਧੀਆ।
ਜੋ ਮੰਗਾਂ ਨੇ ਸਰਕਾਰ ਨੇ ਉਹਦੇ ਮੌਕੇ ਤੇ ਉਹਦੇ ਫੁੱਲ ਨਹੀਂ ਚੜਾਏ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਉਹਨਾਂ ਨੇ ਉੱਥੇ ਐਕਸ਼ਨ ਕੀਤਾ
ਆ ਜਾਓ ਆ ਜਾਓ, ਆ ਜਾਓ।
ਜੀ
ਕੋਈ ਮਾੜਾ ਐਕਸ਼ਨ ਨਹੀਂ ਕੀਤਾ। ਕਿਸਾਨੀ ਦੀਆਂ ਮੰਗਾਂ ਨੇ, ਉਹਨਾਂ ਤੇ ਉਹਨਾਂ ਨੇ ਮੋਰਚਾ ਲਾਇਆ। ਠੀਕ ਹੈ, ਉਹਨਾਂ ਨੇ ਨਹੀਂ ਸੰਯੁਕਤ ਕਿਸਾਨ ਮੋਰਚੇ ਤੋਂ ਸਮਰਥਨ ਮੰਗਿਆ, ਪਰ ਜਿਹੜੀ ਅੱਜ ਸਰਕਾਰ ਨੇ ਕੀਤੀ ਆ ਉਹਨਾਂ ਨਾਲ, ਉਹਦਾ ਸਭ ਨੂੰ ਦੁੱਖ ਹੈ। ਔਰ ਜਿਹੜੀ ਉੱਥੇ ਨੌਜਵਾਨੀ ਹੈ, ਉਹਦੇ ਨਾਲ ਜਿਹੜਾ ਬਣ ਰਿਹਾ ਉੱਥੇ ਆਪਣੀਆਂ ਰਬੜ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਉੱਥੇ ਅਥਰੂ ਗੈਸ ਦੇ ਗੋਲੇ ਜਿਹੜੇ ਮਤਲਬ ਟਾਈਮ ਲਗਾ ਚੁੱਕੇ ਨੇ।
ਸਾਡਾ ਸਵਾਲ ਹੈ, ਇਸ ਟਾਈਮ ਜਿਹੜੇ ਕੁੱਲ ਕਿਸਾਨ ਜਥੇਬੰਦੀਆਂ ਬੱਤੀ ਨੇ ਪੰਜਾਬ ਦੀਆਂ, ਉਹਨਾਂ ਦੇ ਗਿਲੇ ਸ਼ਿਕਵੇ ਸੌ ਹੋਣਗੇ। ਜਿਹੜੇ ਹਜ਼ਾਰਾਂ ਨੌਜਵਾਨ ਤੁਹਾਡੇ ਆਗੂਆਂ ਦੇ ਉੱਪਰ ਵਿਸ਼ਵਾਸ ਕਰਕੇ ਉੱਥੇ ਬੈਠੇ ਨੇ ਬਾਰਡਰਾਂ ਦੇ ਉੱਪਰ ਬੁਰੇ ਹਾਲਾਤਾਂ 'ਚ।
ਉਹੀ ਗੱਲ ਦਾ ਮੈਂ ਜਵਾਬ ਦਿੰਦਾ, ਜਿਹੜਾ ਉਹਨਾਂ ਤੇ ਤਸ਼ੱਦਦ ਕੀਤਾ ਸੀ ਉਹਦੀ ਨਿਖੇਧੀ ਕਰਦੇ ਆ। ਅਰੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ ਤਾਂ ਉਹ ਭਿੱਜ ਨਹੀਂ ਰਹਿ ਸਕਦਾ। ਇਹਨਾਂ ਨੇ ਪਿਛਲੇ ਦਿਨਾਂ 'ਚ ਮੀਟਿੰਗ ਕਰਕੇ ਕੱਲ ਟੂਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਔਰ ਕੁਝ ਜਥੇਬੰਦੀਆਂ ਨੇ ਰੇਲਵੇ ਟਰੈਕ ਰੋਕੇ, ਉਹਨਾਂ ਵਾਸਤੇ ਰੋਕੇ। ਜਿਹੜਾ ਅੱਜ ਦਾ ਵੀ ਬੰਦ ਹੈ, ਚਾਹੇ ਟ੍ਰੇਡ ਯੂਨੀਅਨ ਦਾ ਸੀ, ਸਾਰਿਆਂ ਦਾ ਸੀ, ਅੱਜ ਵੀ ਜਿਹੜਾ ਹੈ ਉਹਨੂੰ ਸਮਰਪਿਤ ਹੈ। ਜਿੰਨੇ ਬੰਦੇ ਬੋਲੇ ਨੇ ਉਹਨਾਂ ਨੇ ਉਹਦੀ ਨਿਖੇਧੀ ਕੀਤੀ ਹੈ। ਔਰ ਜਿਹੜੀ ਆਉਣ ਵਾਲੇ ਦਿਨਾਂ 'ਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਨੇ ਅਠਾਰਾਂ ਦੀ ਮੀਟਿੰਗ ਰੱਖੀ ਹੈ, ਉਹ ਰੱਖੀ ਉਹ ਉਸੇ ਵਾਸਤੇ ਹੈ ਵੀ ਜਿਹੜੀ ਉੱਥੇ ਨੌਜਵਾਨੀ ਨਾਲ ਜਾਂ ਜਿਹੜਾ ਬਾਰਡਰ ਬਣਾਇਆ, ਜਿਹੜਾ ਨਜਾਇਜ਼ ਇੱਕ ਹੱਕ ਹੈ ਹਰੇਕ ਜਥੇਬੰਦੀ ਨੂੰ ਜਾ ਕੇ ਉੱਥੇ ਆਪਦੇ ਮੰਗਾਂ ਰੱਖਣ ਦਾ। ਤਿੰਨ ਗਏ ਉਹਨਾਂ ਦੀ ਆਪਸ ਵਿੱਚ ਮੀਟਿੰਗ ਹੋ ਗਈ, ਉਹਦਾ ਸਰਕਾਰ ਹੱਲ ਨਹੀਂ ਕਰਦੀ। ਉਹਦਾ ਖਮਿਆਜਾ ਦਾ ਅਸੀਂ ਪਿੱਛੇ ਵੀ ਦੇਖਿਆ, ਨੌਜਵਾਨੀ ਨੇ ਭੁਗਤਿਆ, ਖਾੜਕੂਵਾਦ ਚ ਭੁਗਤਿਆ, ਨਕਸਲਾਈਟ ਮੂਵਮੈਂਟ 'ਚ ਭੁਗਤਿਆ। ਸਾਨੂੰ ਖਤਰਾ ਹੈ ਵੀ ਅੱਜ ਵੀ ਉਹ, ਮੈਂ ਤਾਂ ਇੱਕ ਹੋਰ ਤਰ੍ਹਾਂ ਲੈਣਾ ਇਹਨੂੰ ਵੀ ਜਿਵੇਂ ਪਿੱਛੇ ਮੋਦੀ ਨੇ ਨਾ ਪਿਛਲੀ ਇਲੈਕਸ਼ਨ ਦੇ ਵਿੱਚ ਪੁਲਵਾਮਾ ਕਰਾ ਕੇ ਸਾਡੇ ਫੌਜੀਆਂ ਨੂੰ ਮਰਵਾ ਕੇ ਵੋਟਾਂ ਲਈਆਂ ਸਾਰੇ ਹਿੰਦੁਸਤਾਨ ਚੋਂ, ਹੁਣ ਉਹ ਪੰਜਾਬੀਆਂ ਨੂੰ ਕੁੱਟ ਕੇ ਵੋਟਾਂ ਲਾਉਣੇ ਚਾਹੁੰਦਾ, ਪਰ ਅਸੀਂ ਉਹਦਾ ਮੂੰਹ ਤੋੜਾਂਗੇ
ਜੀ। ਤੇ ਘੁੰਮਣ ਸਾਹਿਬ, ਜਿਸ ਤਰ੍ਹਾਂ ਆਪਾਂ ਗੱਲ ਕੀਤੀ ਜਾਵੇ ਰਾਜੇਵਾਲ ਸਾਹਿਬ ਉਹਨਾਂ ਦੀ, ਪ੍ਰੌੜ ਆਗੂ ਨੇ, ਖੇਤੀ ਸੰਬੰਧੀ ਚਾਹੇ ਖੇਤੀ ਮਾਮਲੇ ਹੋਣ ਜਾਂ ਆਰਥਿਕ ਮਾਮਲੇ ਹੋਣ, ਉਹ ਬਹੁਤ ਜ਼ਿਆਦਾ ਵਧੀਆ ਉਹਨਾਂ ਦੀ ਪਕੜ ਹੈ। ਜਦੋਂ ਪਿਛਲਾ ਕਿਸਾਨ ਅੰਦੋਲਨ ਹੋਇਆ ਸੀ, ਉਦੋਂ ਵੀ ਜਦੋਂ ਕੇਂਦਰੀ ਮੰਤਰੀਆਂ ਨਾਲ ਗੱਲਬਾਤ ਹੋਈ ਸੀ ਤਾਂ ਬਕਾਇਦਾ ਨੌਜਵਾਨ ਸੀ ਦੀਪ ਸਿੱਧੂ, ਜਿਹਨੇ ਕਿਹਾ ਸੀ ਕਿ ਜੇਕਰ ਗੋਲਮੇਜ ਦੇ ਉੱਪਰ ਗੱਲਬਾਤ ਕਰਨੀ ਹੈ ਤਾਂ ਉੱਥੇ ਸਾਨੂੰ ਤਜਰਬੇਕਾਰ ਐਕਸਪਰਟਾਂ ਦੀ ਲੋੜ ਪਵੇਗੀ। ਅੱਜ ਜਿਹੜਾ ਮੌਜੂਦਾ ਸਮੇਂ ਜਿਹੜੇ ਉੱਥੇ ਕਿਸਾਨ ਜਥੇਬੰਦੀਆਂ ਬੈਠੇ ਨੇ, ਤੁਹਾਨੂੰ ਲੱਗਦਾ ਉਹਨਾਂ ਕੋਲੇ ਰਾਜੇਵਾਲ ਵਰਗੇ ਜਾਂ ਹੋਰ ਇਹਨਾਂ ਤੋਂ ਵੀ ਬਿਹਤਰ ਜਿਹੜੇ ਤਜਰਬੇਕਾਰ ਲੋਕ ਹੈਗੇ ਨੇ ਨਾਲ ਜਿਹੜੇ ਗੱਲਬਾਤ ਕਰ ਸਕਦੇ ਨੇ? ਕਿਉਂਕਿ ਇੱਕ ਬੜੀ ਗੁੰਝਲਦਾਰ ਸਿਸਟਮ ਹੁੰਦਾ ਜਿਹੜਾ ਕੇਂਦਰ ਦਾ।
ਦੇਖੋ, ਜਿਹੜੇ ਜਥੇਬੰਦੀਆਂ 'ਚ ਕੰਮ ਕਰਦੇ ਨੇ ਉਹ ਤਜਰਬਾ ਕਰ ਲਏ, ਤੇ ਮੈਂ ਕੋਈ ਕਮੈਂਟਸ ਨਹੀਂ ਦੇਣਾ ਚਾਹੁੰਦਾ। ਬਾਕੀ ਜੇ ਰਾਜੇਵਾਲ ਨੂੰ ਯਾਦ ਕਰਨਗੇ ਹਾਜ਼ਰ ਹੈ, ਅੱਜ ਬੁਲਾਉਣ ਅਜੇ।
ਰਾਜੇਵਾਲ ਸਾਹਿਬ ਨੇ ਪਿਛਲੇ ਗਿਲੇ ਉਹਨਾਂ ਨੇ ਮੰਨ ਲਿਆ ਵੀ ਠੀਕ ਹੈ ਜੇ ਛੋਟੇ ਮੋਟੇ ਗਲਤੀਆਂ ਹੋਈਆਂ ਨੇ, ਛੱਡਤੇ ਉਹਨਾਂ ਨੇ ਅੱਜ, ਪਰ ਉਹਨਾਂ ਦੀ ਸਖਤ ਲੋੜ ਆ ਉੱਥੇ।
ਨਹੀਂ, ਪਤਾ ਕੀ ਹੈ, ਅਠਾਰਾਂ ਨੂੰ ਮੀਟਿੰਗ ਹੋ ਰਹੀ ਹੈ, ਸਮੁੱਚੇ ਕਿਸਾਨ ਮੋਰਚੇ ਦੀ ਹੋ ਰਹੀ ਹੈ, ਕੋਈ ਦੋਰਾਮਾ ਨਹੀਂ, ਪੋਜ਼ਿਟਿਵ ਰਿਜ਼ਲਟ ਆਉਣਗੇ। ਸਾਨੂੰ ਸਾਡੀ ਜਵਾਨੀ ਦਾ ਫਿਕਰ ਹੈ
ਜੀ। ਸਾਨੂੰ ਸਾਡੀ ਜਵਾਨੀ ਦਾ।
ਬਾਬਾ ਜੀ, ਇਹਨਾਂ ਨੂੰ ਕਰ ਲਈ।
ਇੱਕ ਮਿੰਟ ਬਾਬਾ ਜੀ, ਆਇਓ ਮਾੜਾ ਜਿਹਾ। ਜਿਹੜੇ ਉਹ ਮੇਰੀ ਗੱਲ ਸੁਣੋ, ਨਹੀਂ ਨਹੀਂ ਖੜਤਾ ਜਾ, ਉਹ ਡਰਦੇ ਵੀ ਨੇ। ਮੇਰੀ ਗੱਲ ਇੱਕ ਮਿੰਟ ਦੀ ਗੱਲ ਕਰਦਾ ਬਾਬਾ ਜੀ, ਇੱਕ ਮਿੰਟ ਆ ਤਾਂ ਸੀ, ਆ ਦੇਖੋ
ਮੈਂ ਤਾਂ ਖੜੇ ਆ ਜੀ,
ਡਰੋ ਨਾ, ਇੱਕ ਮਿੰਟ ਆ ਤਾਂ ਜਾਓ।
ਵੀ ਹੈਗੇ ਜੀ, ਇਹਨਾਂ ਦੇ ਆਪਸ ਵਿੱਚ ਹੀ ਗਿਲੇ ਸ਼ਿਕਵੇ ਹੋਣਗੇ, ਲੇਕਿਨ ਇੱਥੇ ਮੋਰਚੇ ਦੀ ਵੀ ਆਏ ਆ ਅਸੀਂ, ਉੱਥੇ ਵੀ ਜਿੱਦਣ ਦਾ ਮੋਰਚਾ ਲੱਗਿਆ ਬਾਬਾ ਜੀ ਨਾਲ ਨੇ, ਆ ਚਾਚਾ ਜੀ ਨਾਲ ਨੇ, ਲੰਗਰ ਵੀ ਲੈ ਕੇ ਗਿਆ। ਜਿਹੜਾ ਜ਼ੁਲਮ ਦੇ ਖਿਲਾਫ ਕੋਈ ਵੀ ਪਾਰਟੀ ਲੜੇ, ਅਸੀਂ ਉਹਦੇ ਨਾਲ ਆ।
ਤੁਸੀਂ ਹੁਣ ਹੁਕਮ ਕਰੋ, ਹੁਕਮ ਕਰੋ ਵੀ ਅਸੀਂ ਪੁੱਛੀਏ ਕਿ ਅਸੀਂ ਇੱਥੇ ਇਹਨਾਂ ਨੂੰ ਸੱਦਿਆ, ਤੁਸੀਂ ਕੀ ਗੱਲ ਕਰੀਏ ਦੱਸੋ।
ਇਹ ਇਹ ਸਾਡੇ ਨਾਲ ਨੇ ਜੀ, ਜੋ ਵੀ ਲੰਗਰ ਪਾਣੀ ਦੀ ਸੇਵਾ ਹੁੰਦੀ ਆ, ਆ ਚਾਚਾ ਜੀ ਖੜੇ ਨੇ, ਆ ਵੀਰ ਜੀ ਖੜੇ ਨੇ, ਜਿਹੜੀ ਵੀ ਪਾਰਟੀ ਉਹ ਠੀਕ ਹੈ, ਇਹਨਾਂ ਦੇ ਪ੍ਰਧਾਨਾਂ ਦੇ ਆਪਸ ਵਿੱਚ ਹੀ ਗਿਲੇ ਸ਼ਿਕਵੇ ਹੋਣਗੇ ਮਾੜੇ ਮੋਟੇ ਹੋ ਬੇਸ਼ੱਕ ਹੋਣ, ਲੇਕਿਨ ਅਸੀਂ ਨਹੀਂ, ਅਸੀਂ ਉੱਥੇ ਵੀ ਗਏ ਆ, ਗੋਲੀਆਂ ਲਵੇ ਦੀ ਲੰਘੀਆਂ ਨੇ, ਸਭ ਕੁਝ ਲਵੇ ਦੀ ਲੰਘਿਆ, ਬਚਾਓ ਰਹਿ ਗਿਆ।
ਲਾਈਵ ਰਿਕਾਰਡਿੰਗ ਜੀ ਜੀ ਹੂੰ ਜੀ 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 ਮਤਲਬ ਕਹਿ ਲਈਏ ਕਿ ਜਿਸ ਤਰ੍ਹਾਂ ਦੇ ਵੀ ਹਾਲਾਤ ਹੋਣ, ਬੇਸ਼ੱਕ ਉੱਥੇ ਜਿਸ ਤਰ੍ਹਾਂ ਵੀ ਹੈ ਆਪਸ ਦੇ ਜਥੇਬੰਦੀਆਂ ਦੀ ਮੀਟਿੰਗ ਬੇਸ਼ੱਕ ਇੱਕ ਸੁਰ ਨਹੀਂ, ਪਰ ਜੇ ਆਉਣ ਵਾਲੇ ਸਮੇਂ 'ਚ ਲੋੜ ਪੈਂਦੀ ਹੈ ਸਾਰੇ ਇੱਕ ਸੁਰ ਹੋਣਗੇ।
ਇੱਕ ਇਕਜੁੱਟ ਹੋਣਗੇ ਜੀ, ਮੰਨ ਲਿਆ ਜਾਂਦਾ ਨਾ ਪ੍ਰਧਾਨਾਂ ਦੀ। ਜਿਹੜੇ ਅਸੀਂ ਸਿਪਾਹੀ ਅਸੀਂ ਤਾਂ ਪਹਿਲਾਂ ਵੀ ਜਾ ਰਹੇ ਹਾਂ, ਜਿਹੜੀ ਉਰੇ ਸੰਗਤ ਇਕੱਠੀ ਹੋਈ ਅੱਜ, ਇਹਦੇ ਵਿੱਚੋਂ ਅੱਧ ਤੋਂ ਵੱਧ ਬੰਦੇ ਉੱਥੇ ਗਏ ਵੀ ਨਹੀਂ ਧਰਨੇ 'ਚ, ਜਿਹੜੇ ਇੱਧਰ ਵੀ ਆਏ ਨੇ।
ਜੀ ਜੀ
ਕੁਝ ਬੰਦਿਆਂ ਦੇ ਕੁਦਰਤ ਵੱਲੋਂ ਹੁੰਦਾ, ਖੂਨ 'ਚ ਹੁੰਦਾ ਵੀ ਜਿੱਥੇ ਜ਼ੁਲਮ ਦੇ ਖਿਲਾਫ ਲੜਦਾ ਕੋਈ ਉੱਥੇ ਜਾਣਾ ਹੀ ਜਾਣਾ। ਇਹਨਾਂ ਦੇ ਪ੍ਰਧਾਨਾਂ ਦੇ ਮਾੜੇ ਮੋਟੇ ਹੋਣਗੇ, ਕੋਈ ਐਡੀ ਗੱਲ ਨਹੀਂ ਹੈ।
ਜੀ
ਰਾਜੇਵਾਲ, ਮੈਂ ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਆ ਵੀ ਰਾਜੇਵਾਲ ਪੜ੍ਹੇ ਲਿਖੇ ਨੇ, ਗੱਲਬਾਤ ਕਰਦੇ। ਅਸੀਂ ਵੀ ਇਹੀ ਗੱਲ ਉੱਥੇ ਤੁਹਾਡੇ ਗੋਦੀ ਮੀਡੀਆ ਨੂੰ ਦੱਸਦੇ ਰਹੇ ਹਾਂ। ਉਹ ਸਾਨੂੰ ਟਰਾਲੀਆਂ ਦਾ ਮੂੰਹ ਮੂੰਹ 'ਚ ਮੈਕ ਅੜਾਉਂਦੇ ਸੀ ਤੁਸੀਂ, ਉਹ ਸਾਡੇ ਆਗੂ ਤਾਂ ਪੜ੍ਹੇ ਲਿਖੇ ਹੈਗੇ, ਇਹਨਾਂ ਦੇ ਨਾਲ ਹੁੰਦੇ ਸੀ ਡਾਕਟਰ ਦਰਸ਼ਨਪਾਲ ਰਾਜੇਵਾਲ, ਉਹ ਵੀ ਠੀਕ ਆ, ਸਾਡੇ ਬਜ਼ੁਰਗ ਨੇ, ਕੋਈ ਐਡੀ ਗੱਲ ਨਹੀਂ, ਇਹਨਾਂ ਦਾ ਇੱਕ ਦੋ ਚਾਰ ਦਿਨ 'ਚ ਹੋ ਜਾਣਾ। ਇਹ ਆਪ ਵੀ ਕਹਿ ਰਹੇ ਨੇ ਇੱਥੇ, ਤੁਸੀਂ ਸੁਣਿਆ ਹੀ ਆ ਵੀ ਕੋਈ ਗੱਲ ਨਹੀਂ, ਮਾੜੇ ਮੋਟੇ ਗਿਲੇ ਸ਼ਿਕਵੇ ਨੇ, ਲੇਕਿਨ ਇਹ ਥੋੜ੍ਹਾ ਵੀ ਉਹਨਾਂ ਭਰਾਵਾਂ ਦੀ ਇਹ ਪਿੱਠ ਲੱਗਣ ਦੇਣਗੇ
ਜੀ। ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ, ਇੱਥੇ ਕ੍ਰਾਂਤੀਕਾਰੀ ਯੂਨੀਅਨ ਵੱਲੋਂ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਇੱਥੇ ਵੱਖ-ਵੱਖ ਕਿਸਾਨ ਆਗੂ ਨੇ, ਸੂਝਵਾਨ ਕਿਸਾਨ ਇੱਥੇ ਖੜੇ ਨੇ, ਜਿਨ੍ਹਾਂ ਨੇ ਗੱਲਬਾਤ ਕਰੀ ਹੈ ਕਿ ਜੇਕਰ ਇਹ ਅੰਦੋਲਨ ਜਿਹੜਾ ਲੰਬਾ ਚੱਲਦਾ ਹੈ, ਕੋਈ ਇਹੋ ਜਿਹੀ ਸਥਿਤੀ ਆਉਂਦੀ ਹੈ ਤਾਂ ਸੰਯੁਕਤ ਕਿਸਾਨ ਮੋਰਚਾ ਪੂਰੀ ਤਰ੍ਹਾਂ ਆਪਣੇ ਭਰਾਵਾਂ ਦੀ ਪਿੱਠ ਤੇ ਖੜਾ ਹੈ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।
ਧੰਨਵਾਦ।